ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ, ਉਹ ਸਸਪੈਂਡ ਚੱਲ ਰਹੇ ਨੇ। ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ, ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ, ਕੇਜਰੀਵਾਲ ਬੋਲਣਗੇ, ਭਗਵੰਤ ਮਾਨ ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਔਨ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ, ਅੱਜ ਕਹਿੰਦੇ ਨਾ ਕਿ ਜੀ ਅਸੀਂ ਤਾਂ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼, ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਜਿਹੜੀ ਕਿ ਕਦੇ ਹੋ ਨਹੀਂ ਸਕਦੀ। ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ ਦਸ ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ, ਸਰਕਾਰ ਦੇ ਮੰਤਰੀਆਂ ਨੇ ਉਠਾਏ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ, ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ, ਇਹ ਨੋਟ ਕਰ ਲੈਣੇ ਨੇ। ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ। ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ ਦੇਖੋ, ਸਾਰਾ ਮੀਡੀਆ ਨਹੀਂ ਇਦਾਂ ਦਾ ਹੁੰਦਾ। ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ, ਮੀਡੀਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਪਰ ਇੱਕ ਦੋ ਅਦਾਰੇ ਐਸੇ ਸੀ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ, ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ। ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੈਫੇਮੇਸ਼ਨ ਕਰਾਂਗੇ, ਕਿਉਂਕਿ ਬਿਲਕੁਲ ਕਲੀਅਰ ਹੈ, ਨਾ ਉਨੱਤੀ ਮੋਬਾਈਲ, ਨਾ ਇੱਕ ਸੌ ਇਕਤਾਲੀ ਕਰੋੜ, ਨਾ ਪੰਜ ਸੌ ਚਾਲੀ ਕਰੋੜ, ਨਾ ਹਜ਼ਾਰ ਏਕੜ, ਨਾ ਜਿਹੜੀ ਕਪੂਰਥਲੇ ਵਾਲੀ ਜ਼ਮੀਨ ਹੈ, ਸਰਕਾਰ ਕੋਲੇ ਇਹਦਾ ਇੱਕ ਸਬੂਤ ਵੀ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਸਰਕਾਰ ਔਨ ਰਿਕਾਰਡ ਝੂਠ ਬੋਲ ਕੇ ਗਈ ਹੈ, ਤੇ ਜਿਹੜੀ ਹੁਣ ਸਰਕਾਰ ਦੀ ਜਵਾਬਦੇਹੀ ਲੀਗਲੀ ਅਸੀਂ ਤੈਅ ਕਰਾਂਗੇ। ਨੇ ਵੀ ਕਿਹਾ ਸੀ ਕਿ ਇੱਕ ਫੋਰਜ ਡਾਕੂਮੈਂਟ ਹੈ, ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ ਸਸਪੈਂਡ ਚੱਲ ਰਹੇ ਨੇ, ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ, ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ, ਕੇਜਰੀਵਾਲ ਬੋਲਣਗੇ, ਭਗਵੰਤ ਮਾਨ ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਔਨ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ, ਅੱਜ ਕਹਿੰਦੇ ਨਾ ਕਿ ਜੀ ਅਸੀਂ ਤਾਂ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼, ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਜਿਹੜੀ ਕਿ ਕਦੇ ਹੋ ਨਹੀਂ ਸਕਦੀ। ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ ਦਸ ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ, ਸਰਕਾਰ ਦੇ ਮੰਤਰੀਆਂ ਨੇ ਉਠਾਏ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ, ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ, ਇਹ ਨੋਟ ਕਰ ਲੈਣੇ ਨੇ। ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ। ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ, ਦੇਖੋ, ਸਾਰਾ ਮੀਡੀਆ ਨਹੀਂ ਇਦਾਂ ਦਾ ਹੁੰਦਾ। ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ, ਮੀਡੀਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਪਰ ਇੱਕ ਦੋ ਅਦਾਰੇ ਐਸੇ ਸੀ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ, ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ। ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੈਫੇਮੇਸ਼ਨ ਕਰਾਂਗੇ, ਕਿਉਂਕਿ ਬਿਲਕੁਲ ਕਲੀਅਰ ਹੈ, ਨਾ ਉਨੱਤੀ ਮੋਬਾਈਲ, ਨਾ ਇੱਕ ਸੌ ਇਕਤਾਲੀ ਕਰੋੜ, ਨਾ ਪੰਜ ਸੌ ਚਾਲੀ ਕਰੋੜ, ਨਾ ਹਜ਼ਾਰ ਏਕੜ, ਨਾ ਜਿਹੜੀ ਕਪੂਰਥਲੇ ਵਾਲੀ ਜ਼ਮੀਨ ਹੈ, ਸਰਕਾਰ ਕੋਲੇ ਇਹਦਾ ਇੱਕ ਸਬੂਤ ਵੀ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਸਰਕਾਰ ਔਨ ਰਿਕਾਰਡ ਝੂਠ ਬੋਲ ਕੇ ਗਈ ਹੈ, ਤੇ ਜਿਹੜੀ ਹੁਣ ਸਰਕਾਰ ਦੀ ਜਵਾਬਦੇਹੀ ਲੀਗਲੀ ਅਸੀਂ ਤੈਅ ਕਰਾਂਗੇ। ਵੀ ਕਿਹਾ ਸੀ ਕਿ ਇੱਕ ਫੋਰਜ ਡਾਕੂਮੈਂਟ ਹੈ। ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ, ਉਹ ਸਸਪੈਂਡ ਚੱਲ ਰਹੇ ਨੇ, ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ, ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ, ਕੇਜਰੀਵਾਲ ਬੋਲਣਗੇ, ਭਗਵੰਤ ਮਾਨ ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਔਨ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ, ਅੱਜ ਕਹਿੰਦੇ ਨਾ ਕਿ ਜੀ ਇਸ ਦਾ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼, ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਜਿਹੜੀ ਕਿ ਕਦੇ ਹੋ ਨਹੀਂ ਸਕਦੀ। ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ ਦਸ ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ, ਸਰਕਾਰ ਦੇ ਮੰਤਰੀਆਂ ਨੇ ਉਠਾਏ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ, ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ, ਇਹ ਨੋਟ ਕਰ ਲੈਣੇ ਨੇ। ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ। ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ, ਦੇਖੋ, ਸਾਰਾ ਮੀਡੀਆ ਨਹੀਂ ਇਦਾਂ ਦਾ ਹੁੰਦਾ। ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ, ਮੀਡੀਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਪਰ ਇੱਕ ਦੋ ਅਦਾਰੇ ਐਸੇ ਸੀ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ, ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ। ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੈਫੇਮੇਸ਼ਨ ਕਰਾਂਗੇ, ਕਿਉਂਕਿ ਬਿਲਕੁਲ ਕਲੀਅਰ ਹੈ, ਨਾ ਉਨੱਤੀ ਮੋਬਾਈਲ, ਨਾ ਇੱਕ ਸੌ ਇਕਤਾਲੀ ਕਰੋੜ, ਨਾ ਪੰਜ ਸੌ ਚਾਲੀ ਕਰੋੜ, ਨਾ ਹਜ਼ਾਰ ਏਕੜ, ਨਾ ਜਿਹੜੀ ਕਪੂਰਥਲੇ ਵਾਲੀ ਜ਼ਮੀਨ ਹੈ। ਸਰਕਾਰ ਕੋਲੇ ਇਹਦਾ ਇੱਕ ਸਬੂਤ ਵੀ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਸਰਕਾਰ ਔਨ ਰਿਕਾਰਡ ਝੂਠ ਬੋਲ ਕੇ ਗਈ ਹੈ ਤੇ ਜਿਹੜੀ ਹੁਣ ਸਰਕਾਰ ਦੀ ਜਵਾਬਦੇਹੀ ਲੀਗਲੀ ਅਸੀਂ ਤੈਅ ਕਰਾਂਗੇ। ਵੀ ਕਿਹਾ ਸੀ ਕਿ ਇੱਕ ਫੋਰਜ ਡਾਕੂਮੈਂਟ ਹੈ। ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ, ਉਹ ਸਸਪੈਂਡ ਚੱਲ ਰਹੇ ਨੇ। ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ, ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ, ਕੇਜਰੀਵਾਲ ਬੋਲਣਗੇ, ਭਗਵੰਤ ਮਾਨ ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਔਨ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ, ਅੱਜ ਕਹਿੰਦੇ ਨਾ ਕਿ ਜੀ ਇਸ ਤਾਂ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼, ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਜਿਹੜੀ ਕਿ ਕਦੇ ਹੋ ਨਹੀਂ ਸਕਦੀ। ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ ਦਸ ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ, ਸਰਕਾਰ ਦੇ ਮੰਤਰੀਆਂ ਨੇ ਉਠਾਏ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ, ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ, ਇਹ ਨੋਟ ਕਰ ਲੈਣੇ ਨੇ। ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ। ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ ਦੇਖੋ, ਸਾਰਾ ਮੀਡੀਆ ਨਹੀਂ ਇਦਾਂ ਦਾ ਹੁੰਦਾ। ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ, ਮੀਡੀਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਪਰ ਇੱਕ ਦੋ ਅਦਾਰੇ ਐਸੇ ਸੀ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ, ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ। ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੈਫੇਮੇਸ਼ਨ ਕਰਾਂਗੇ, ਕਿਉਂਕਿ ਬਿਲਕੁਲ ਕਲੀਅਰ ਹੈ, ਨਾ ਉਨੱਤੀ ਮੋਬਾਈਲ, ਨਾ ਇੱਕ ਸੌ ਇਕਤਾਲੀ ਕਰੋੜ, ਨਾ ਪੰਜ ਸੌ ਚਾਲੀ ਕਰੋੜ, ਨਾ ਹਜ਼ਾਰ ਏਕੜ, ਨਾ ਜਿਹੜੀ ਕਪੂਰਥਲੇ ਵਾਲੀ ਜ਼ਮੀਨ ਹੈ। ਸਰਕਾਰ ਕੋਲੇ ਇਹਦਾ ਇੱਕ ਸਬੂਤ ਵੀ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਸਰਕਾਰ ਔਨ ਰਿਕਾਰਡ ਝੂਠ ਬੋਲ ਕੇ ਗਈ ਹੈ ਤੇ ਜਿਹੜੀ ਹੁਣ ਸਰਕਾਰ ਦੀ ਜਵਾਬਦੇਹੀ ਲੀਗਲੀ ਅਸੀਂ ਤੈਅ ਕਰਾਂਗੇ। ਨੇ ਵੀ ਕਿਹਾ ਸੀ ਕਿ ਇਹ ਇੱਕ ਫੋਰਜ ਡਾਕੂਮੈਂਟ ਹੈ। ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ, ਉਹ ਸਸਪੈਂਡ ਚੱਲ ਰਹੇ ਨੇ। ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ। ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ, ਕੇਜਰੀਵਾਲ ਬੋਲਣਗੇ, ਭਗਵੰਤ ਮਾਨ ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਔਨ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ, ਅੱਜ ਕਹਿੰਦੇ ਨਾ ਕਿ ਜੀ ਇਸ ਦਾ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼, ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਜਿਹੜੀ ਕਿ ਕਦੇ ਹੋ ਨਹੀਂ ਸਕਦੀ। ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ ਦਸ ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ, ਸਰਕਾਰ ਦੇ ਮੰਤਰੀਆਂ ਨੇ ਉਠਾਏ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ, ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ, ਇਹ ਨੋਟ ਕਰ ਲੈਣੇ ਨੇ। ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ। ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ ਦੇਖੋ, ਸਾਰਾ ਮੀਡੀਆ ਨਹੀਂ ਇਦਾਂ ਦਾ ਹੁੰਦਾ। ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ, ਮੀਡੀਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਪਰ ਇੱਕ ਦੋ ਅਦਾਰੇ ਐਸੇ ਸੀ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ, ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ। ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੈਫੇਮੇਸ਼ਨ ਕਰਾਂਗੇ, ਕਿਉਂਕਿ ਬਿਲਕੁਲ ਕਲੀਅਰ ਹੈ, ਨਾ ਉਨੱਤੀ ਮੋਬਾਈਲ, ਨਾ ਇੱਕ ਸੌ ਇਕਤਾਲੀ ਕਰੋੜ, ਨਾ ਪੰਜ ਸੌ ਚਾਲੀ ਕਰੋੜ, ਨਾ ਹਜ਼ਾਰ ਏਕੜ, ਨਾ ਜਿਹੜੀ ਕਪੂਰਥਲੇ ਵਾਲੀ ਜ਼ਮੀਨ ਹੈ, ਸਰਕਾਰ ਕੋਲੇ ਇਹਦਾ ਇੱਕ ਸਬੂਤ ਵੀ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਸਰਕਾਰ ਔਨ ਰਿਕਾਰਡ ਝੂਠ ਬੋਲ ਕੇ ਗਈ ਹੈ, ਤੇ ਜਿਹੜੀ ਹੁਣ ਸਰਕਾਰ ਦੀ ਜਵਾਬਦੇਹੀ ਲੀਗਲੀ ਅਸੀਂ ਤੈਅ ਕਰਾਂਗੇ। ਨੇ ਵੀ ਕਿਹਾ ਸੀ ਕਿ ਇਹ ਇੱਕ ਫੋਰਜ ਡਾਕੂਮੈਂਟ ਹੈ। ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ, ਉਹ ਸਸਪੈਂਡ ਚੱਲ ਰਹੇ ਨੇ। ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ। ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ, ਕੇਜਰੀਵਾਲ ਬੋਲਣਗੇ, ਭਗਵੰਤ ਮਾਨ ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਔਨ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ? ਅੱਜ ਕਹਿੰਦੇ ਨਾ ਕਿ ਜੀ ਅਸੀਂ ਤਾਂ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼, ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਜਿਹੜੀ ਕਿ ਕਦੇ ਹੋ ਨਹੀਂ ਸਕਦੀ। ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ ਦਸ ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ, ਸਰਕਾਰ ਦੇ ਮੰਤਰੀਆਂ ਨੇ ਉਠਾਏ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ, ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ, ਇਹ ਨੋਟ ਕਰ ਲੈਣੇ ਨੇ। ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ। ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ, ਦੇਖੋ ਸਾਰਾ ਮੀਡੀਆ ਨਹੀਂ ਇਦਾਂ ਦਾ ਹੁੰਦਾ, ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ, ਮੀਡੀਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਪਰ ਇੱਕ ਦੋ ਅਦਾਰੇ ਐਸੇ ਸੀ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ, ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ। ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੈਫੇਮੇਸ਼ਨ ਕਰਾਂਗੇ, ਕਿਉਂਕਿ ਬਿਲਕੁਲ ਕਲੀਅਰ ਹੈ, ਨਾ ਉਨੱਤੀ ਮੋਬਾਈਲ, ਨਾ ਇੱਕ ਸੌ ਇਕਤਾਲੀ ਕਰੋੜ, ਨਾ ਪੰਜ ਸੌ ਚਾਲੀ ਕਰੋੜ, ਨਾ ਹਜ਼ਾਰ ਏਕੜ, ਨਾ ਜਿਹੜੀ ਕਪੂਰਥਲੇ ਵਾਲੀ ਜ਼ਮੀਨ ਹੈ, ਸਰਕਾਰ ਕੋਲੇ ਇਹਦਾ ਇੱਕ ਸਬੂਤ ਵੀ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਸਰਕਾਰ ਔਨ ਰਿਕਾਰਡ ਝੂਠ ਬੋਲ ਕੇ ਗਈ ਹੈ, ਤੇ ਜਿਹੜੀ ਹੁਣ ਸਰਕਾਰ ਦੀ ਜਵਾਬਦੇਹੀ ਲੀਗਲੀ ਅਸੀਂ ਤੈਅ ਕਰਾਂਗੇ। ਵੀ ਕਿਹਾ ਸੀ ਕਿ ਇੱਕ ਫੋਰਜ ਡਾਕੂਮੈਂਟ ਹੈ, ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ ਸਸਪੈਂਡ ਚੱਲ ਰਹੇ ਨੇ, ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ, ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ, ਕੇਜਰੀਵਾਲ ਬੋਲਣਗੇ, ਭਗਵੰਤ ਮਾਨ ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਔਨ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ? ਅੱਜ ਕਹਿੰਦੇ ਨਾ ਕਿ ਜੀ ਅਸੀਂ ਤਾਂ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼, ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼, ਜਿਹੜੀ ਕਿ ਕਦੇ ਹੋ ਨਹੀਂ ਸਕਦੀ। ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ ਦਸ ਦਿਨਾਂ 'ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ, ਸਰਕਾਰ ਦੇ ਮੰਤਰੀਆਂ ਨੇ ਉਠਾਏ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ, ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ, ਇਹ ਨੋਟ ਕਰ ਲੈਣੇ ਨੇ।
ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ। ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ, ਦੇਖੋ ਸਾਰਾ ਮੀਡੀਆ ਨਹੀਂ ਇਦਾਂ ਦਾ ਹੁੰਦਾ, ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ, ਮੀਡੀਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ, ਪਰ ਇੱਕ ਦੋ ਅਦਾਰੇ ਐਸੇ ਸੀ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ, ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ। ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੈਫੇਮੇਸ਼ਨ ਕਰਾਂਗੇ, ਕਿਉਂਕਿ ਬਿਲਕੁਲ ਕਲੀਅਰ ਹੈ, ਨਾ ਉਨੱਤੀ ਮੋਬਾਈਲ, ਨਾ ਇੱਕ ਸੌ ਇਕਤਾਲੀ ਕਰੋੜ, ਨਾ ਪੰਜ ਸੌ ਚਾਲੀ ਕਰੋੜ, ਨਾ ਹਜ਼ਾਰ ਏਕੜ, ਨਾ ਜਿਹੜੀ ਕਪੂਰਥਲੇ ਵਾਲੀ ਜ਼ਮੀਨ ਹੈ, ਸਰਕਾਰ ਕੋਲੇ ਇਹਦਾ ਇੱਕ ਸਬੂਤ ਵੀ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਸਰਕਾਰ ਔਨ ਰਿਕਾਰਡ ਝੂਠ ਬੋਲ ਕੇ ਗਈ ਹੈ ਤੇ ਜਿਹੜੀ ਹੁਣ ਸਰਕਾਰ ਦੀ ਜਵਾਬਦੇਹੀ ਲੀਗਲੀ ਅਸੀਂ ਤੈਅ ਕਰਾਂਗੇ। ਵੀ ਕਿਹਾ ਸੀ ਕਿ ਇੱਕ ਫੋਰਜ ਡਾਕੂਮੈਂਟ ਹੈ, ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ ਸਸਪੈਂਡ ਚੱਲ ਰਹੇ ਨੇ, ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ, ਹੁਣ ਉਹ ਡਾਕੂਮੈਂਟ। ਸੋ ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾ ਕਰਤਾ ਧਰਤਾ, ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ ਦਸ ਦਿਨ ਤੱਕ ਮੀਡੀਆ 'ਚ ਫੈਲਾਇਆ, ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ, ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ, ਸਾਢੇ ਤਿੰਨ ਸਾਲ ਹੋ ਗਏ, ਕਿ ਝੂਠ ਕਿਹੜਾ ਵੱਧ ਬੋਲੂ, ਕੇਜਰੀਵਾਲ ਬੋਲਣਗੇ, ਭਗਵੰਤ ਮਾਨ ਸਾਹਿਬ ਬੋਲਣਗੇ, ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ। ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਔਨ ਰਿਕਾਰਡ ਕਹੀਆਂ ਗਈਆਂ, ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ। ਨਹੀਂ ਅੱਜ ਲੈਂਦੇ ਨਾ ਪੁਲਿਸ ਕਸਟਡੀ, ਅੱਜ ਕਹਿੰਦੇ ਨਾ ਕਿ ਜੀ ਇਸ ਤਾਂ ਹੋਰ ਪੁੱਛਗਿੱਛ ਕਰਨੀ, ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ, ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫੈਲਾ ਚੁੱਕੀ ਸੀ, ਸਰਕਾਰ ਨੂੰ ਉਹ ਸਮੇਟਣਾ ਔਖਾ ਹੋ ਰਿਹਾ ਸੀ। ਇਹ ਕੇਸਾਂ 'ਚ ਲੱਭਿਆ ਕੱਖ ਨਹੀਂ, ਡਰੱਗ 'ਚ ਡਰੱਗ ਹੈ ਨਹੀਂ, ਡਿਸਪ੍ਰਪੋਰਸ਼ਨੇਟ 'ਚ ਐਸੈਟ ਹੈ ਨਹੀਂ, ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ।